ਮੈਂ ਕਮਲ ਅਰੋੜਾ ਆਪਣੇ ਫੇਸਬੁੱਕ ਪੇਜ ਤੇ ਆਪ ਸਭ ਦਾ ਸਵਾਗਤ ਕਰਦਾ। ਤੁਸੀਂ ਦੇਖ ਰਹੇ ਹੋ Ahmedgarh News. ਆਪਾਂ ਇਸ ਵਕਤ ਖੜੇ ਹਾਂ ਜਵਾਹਰ ਨਗਰ ਦੇ ਵਿੱਚ। ਜਵਾਹਰ ਨਗਰ ਦੇ ਵਿੱਚ ਭਾਂਤ ਸਟੂਡੀਓ ਜੀ ਦਾ ਘਰ ਆ, ਉਹਨਾਂ ਦੇ ਇਹ ਬੇਟਾ ਜੀ ਖੜੇ ਨੇ ਸਾਡੇ ਨਾਲ। ਇਹਨਾਂ ਦੇ ਨਾਲ ਵੀ ਜਿਹੜੀ ਇੱਕ ਅਣਹੋਣੀ ਹੋਈ ਆ ਗੱਲ, ਇਹਨਾਂ ਦੇ ਜਿਹੜਾ ਮੋਟਰਸਾਈਕਲ ਆ ਚੋਰੀ ਹੋ ਗਿਆ। ਮੰਡੀ ਅਹਿਮਦਗੜ੍ਹ ਨੂੰ ਜੇ ਆਪਾਂ ਚੋਰੀਆਂ ਦਾ ਸ਼ਹਿਰ ਕਹਿ ਲਈਏ ਤਾਂ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ, ਕਿਉਂਕਿ ਮੰਡੀ ਅਹਿਮਦਗੜ੍ਹ ਦੇ ਵਿੱਚ ਪਿਛਲੇ ਕੁਝ ਦਿਨਾਂ ਚੋਂ ਕਾਫੀ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ। ਲੋਕ ਹੁਣ ਖੁੱਲ੍ਹ ਕੇ ਆਉਣ ਲੱਗ ਰਹੇ ਨੇ ਪਏ ਨੇ ਸਾਹਮਣੇ। ਸੋ ਅਜੇ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਜਿਹੜੇ ਚੋਰੀਆਂ ਜਿਹੜੀਆਂ ਨਹੀਂ ਦੱਸ ਰਹੇ ਉਹ, ਜਾਂ ਡਰਦੇ ਨੇ ਜਾਂ ਉਹਨਾਂ ਦੇ ਮਨ ਦੇ ਵਿੱਚ ਕਿਸੇ ਕਿਸਮ ਦਾ ਕੋਈ ਡਰ ਆ, ਪਰ ਉਹਨਾਂ ਦੇ ਚਿਹਰਿਆਂ ਤੇ ਜਿਹੜਾ ਭੈ ਆ ਉਹ ਦਾ- ਦੇਖ ਕੇ ਪਤਾ ਲੱਗਦਾ ਕਿ ਉਹ ਕਿੰਨੇ ਕੁ ਡਰੇ ਹੋਏ ਨੇ। ਉਹ ਸਾਹਮਣੇ ਵੀ ਨਹੀਂ ਆ ਰਹੇ ਹੈਗੇ ਚੋਰਾਂ ਦੇ ਡਰ ਤੋਂ। ਸੋ ਉਹ ਪਾ- ਕਾਫੀ ਲੋਕ ਫਿਰ ਵੀ ਸਾਹਮਣੇ ਆਉਣ ਲੱਗ ਗਏ ਨੇ। ਸਾਡੇ ਨਾਲ ਅ, ਖੜੇ ਨੇ ਭਾਈ ਸਾਹਿਬ, ਕੀ ਨਾਂ ਜੀ ਤੁਹਾਡਾ?
ਵਿਨੋਦ ਜੀ।
ਵਿਨੋਦ ਜੀ, ਅ, ਜਿਹੜਾ ਮੋਟਰਸਾਈਕਲ ਤੁਹਾਡਾ ਚੋਰੀ ਹੋਇਆ ਕੱਲ, ਉਹਦੇ ਬਾਰੇ ਦੱਸੋ, ਇਹ ਘਟਨਾ ਕਿਸ ਤਰ੍ਹਾਂ ਹੋਈ, ਤੁਸੀਂ ਕਿੰਨੇ ਕੁ ਵਜੇ ਖੜਾਇਆ ਸੀ ਮੋਟਰਸਾਈਕਲ, ਕਿੱਦਾਂ ਹੋਇਆ?
ਹਾਂਜੀ। ਤੇ ਸਰ ਆਪਣਾ ਤਿੰਨ ਕੁ ਵਜੇ ਕੱਲ ਬੇਟਾ ਟਿਊਸ਼ਨ ਤੋਂ ਆਇਆ, ਇਹਨੇ ਆ ਕੇ ਖੜਾਇਆ ਬਾਈਕ, ਤੇ ਇਹ ਸਾਢੇ ਕੁ ਤਿੰਨ ਵਜੇ ਮੇਰਾ ਬਾਈਕ ਇੱਥੋਂ ਯਾਨੀ ਕਿ ਉਰੋਂ ਘਰ ਦੇ ਸਾਹਮਣੇ ਆਇਆ ਬੰਦਾ, ਆ ਕੇ ਲੈ ਗਿਆ ਨਾਲ ਹੀ।
ਜੀ। ਹੂੰ। ਅੱਛਾ, ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਫਿਰ?
ਉਹ ਤਾਂ ਮੈਂ ਜਾਣਾ ਸੀਗਾ ਜੀ, ਮੈਂ ਜਦੋਂ ਬਾਹਰ ਨਿਕਲਿਆ ਤਾਂ ਮੈਂ ਦੇਖਿਆ ਤਾਂ ਬਾਈਕ ਹੈ ਨਹੀਂ ਸੀਗਾ।
ਹਾਂ। ਕਿਹੜਾ ਮਾਡਲ ਸੀ ਤੁਹਾਡਾ, ਕਿਹੜੀ ਕੰਪਨੀ ਦਾ ਸੀ?
ਉਹ ਹੀਰੋ ਦਾ ਸੀਗਾ ਜੀ ਆਪਣਾ, ਤੇ ਉੱਨੀ ਮਾਡਲ ਸੀਗਾ ਜੀ।
ਅੱਛਾ, ਤੇ ਅ, ਤੁਸੀਂ ਤੁਹਾਡਾ ਸੀ ਮੋਟਰਸਾਈਕਲ ਉਹ?
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਲਕਸ਼ੇ।
ਲਕਸ਼ੇ ਜੀ, ਅ, ਤੁਹਾਡਾ ਮੋਟਰਸਾਈਕਲ ਚਲਾ ਗਿਆ, ਕਿਉਂਕਿ ਤੁਸੀਂ ਪੜ੍ਹਦੇ ਹੋ, ਟਿਊਸ਼ਨ ਤੇ ਜਾਂਦੇ ਹੋ, ਤੁਹਾਨੂੰ ਤਾਂ ਬਹੁਤ ਮੁਸ਼ਕਲ ਹੋ ਗਿਆ ਹੋਣਾ ਹੁਣ।
ਬਿਲਕੁਲ, ਸਾਰਾ ਕੰਮ ਹੀ ਮੋਟਰਸਾਈਕਲ ਤੇ ਹੁੰਦਾ, ਸਾਧਨ ਤੋਂ ਬਿਨਾਂ ਕੀ ਆ।
ਹੂੰ।
ਕੱਲ ਕੱਲ ਆਇਆ ਮੈਂ ਦੁਪਹਿਰੇ ਦੁਪਹਿਰੇ ਤਿੰਨ ਸਾਢੇ ਤਿੰਨ ਵਜੇ ਉਰੇ ਲਾ ਕੇ ਖੜਾਇਆ, ਉਰੇ ਖੜਾਤਾ।
ਹੂੰ ਹੂੰ ਇੱਥੇ ਖੜਾਤਾ। ਹੂੰ।
ਜਿਵੇਂ ਡੇਲੀ ਖੜਾਉਂਦਾ ਉਵੇਂ ਖੜਾਤਾ।
ਹੂੰ
ਤਿੰਨ ਵੱਜ ਕੇ ਪੰਜਾਹ ਮਿੰਟ ਤੇ ਮੈਂ ਬਾਹਰ ਆਇਆ ਵਾਂ, ਉਦੋਂ ਮੋਟਰਸਾਈਕਲ ਆਇਆ ਨਹੀਂ ਸੀ।
ਹੂੰ ਤਿੰਨ ਵਜੇ ਖੜਾਇਆ?
ਤਿੰਨ ਵਜੇ,
ਸਾਢੇ ਤਿੰਨ, ਸਾਢੇ ਤਿੰਨ ਦੇ ਆਸ ਪਾਸ
ਸਾਢੇ ਤਿੰਨ,
ਤਿੰਨ ਤੋਂ ਸਾਢੇ ਤਿੰਨ।
ਇੰਨੇ ਦੇ ਵਿੱਚ ਵਿੱਚ ਖੜਾਇਆ ਵਾ।
ਅੱਛਾ,
ਤਿੰਨ ਵੱਜ ਕੇ ਪੰਜਾਹ ਮਿੰਟ ਤੇ ਮੈਂ ਬਾਹਰ ਆ ਕੇ ਦੇਖਿਆ ਵਾ, ਪਹਿਲਾਂ ਮੈਂ ਟਾਈਮ ਦੇਖਿਆ, ਫੇਰ ਆਇਆ।
ਹਾਂ, ਕੋਈ ਖੜਕਾ, ਕੋਈ ਆਵਾਜ਼, ਕਿਸੇ ਕੁਛ ਨਹੀਂ ਪਤਾ ਲੱਗਿਆ ਹੈਗਾ?
ਕੁਛ ਵੀ ਨਹੀਂ, ਕੁਛ ਵੀ ਨਹੀਂ।
ਚੋਰੀ ਇੱਕਦਮ, ਜ- ਚਾਬੀ ਵਗੈਰਾ ਫਿਰ ਤੁਹਾਡੇ ਕੋਲ ਸੀ? ਚਾਬੀ ਤਾਂ ਲੋਕ ਲੋਕ ਲੱਗਿਆ ਹੋਇਆ ਸੀ ਤੇ ਉਹਨਾਂ ਨੇ ਲੋਕ ਤੋੜ ਲਿਆ ਪੰਜ ਮਿੰਟ ਦੇ ਵਿੱਚ।
ਚਾਬੀ ਜਾਂ ਜੇਬ 'ਚ ਹੁਣ ਵੀ ਹੈ ਮੇਰੇ। ਹਾਂਜੀ।
ਤੇ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਬਸ ਇਹੀ ਆ, ਅਹਿਮਦਗੜ੍ਹ ਚੋਰੀਆਂ ਹੀ ਬਹੁਤ ਹੋਣ ਲੱਗ ਗਈਆਂ, ਕੋਈ ਨਾ ਕੋਈ ਪੁਲਿਸ ਦਾ।
ਹਾਂ, ਸੋ ਵਿਨੋਦ ਜੀ, ਹੁਣ ਜੇ ਮੰਡੀ ਅਹਿਮਦਗੜ੍ਹ ਨੂੰ ਆਪਾਂ ਚੋਰੀਆਂ ਦਾ ਸ਼ਹਿਰ ਕਰ ਲਈਏ, ਚੋਰਾਂ ਦਾ ਸ਼ਹਿਰ ਕਹਿ ਲਈਏ ਤਾਂ ਹੈ ਨੀ?
ਬਿਲਕੁਲ ਸਹੀ ਹੈ ਜੀ, ਹੁਣ ਤਾਂ ਚੋਰੀਆਂ ਬਹੁਤ ਹੋ ਰਹੀਆਂ।
ਹਾਂ
ਉਦੋਂ ਬਾਅਦ ਰਾਤ ਦੀਆਂ ਤਿੰਨ ਚੋਰੀਆਂ ਹੋਰ ਹੋ ਚੁੱਕੀਆਂ ਨੇ ਜੀ।
ਹਾਂ।
ਉਧਰ ਬਹੁਤ ਜ਼ਿਆਦਾ ਯਾਨੀ ਕਿ ਚੋਰੀ ਬਹੁਤ ਹੋ ਰਹੀਆਂ ਨੇ ਜੀ।
ਹੂੰ
ਇਹ ਤਾਂ ਪ੍ਰਸ਼ਾਸਨ ਨੂੰ ਹੁਣ ਚਾਹੀਦਾ ਵੀ ਕਦਮ ਚੱਕਣ, ਐਕਸ਼ਨ ਲੈਣ।
ਹੂੰ।
ਚਲੋ ਸਾਡਾ ਤਾਂ ਹੁਣ ਬਾਈਕ ਆ ਵੀ, ਚਲੋ ਹੁਣ ਤੁਹਾਨੂੰ ਪਤਾ ਬਾਈਕ ਬਿਨਾਂ।
ਨਹੀਂ ਨਹੀਂ, ਬਾਈਕ ਫਿਰ ਵੀ ਬਹੁਤ ਮਹਿੰਗਾ ਜੀ। ਆਪਾਂ ਜੇ ਕਹੀਏ ਅੱਜ ਸੱਠ ਸੱਤਰ ਹਜ਼ਾਰ ਦੀ ਚੀਜ਼ ਚਲੀ ਗਈ ਹੈਗੀ ਆ ਤੇ ਆਪਾਂ ਨੂੰ ਦੁਬਾਰਾ ਲੈਣੀ ਪੈਣੀ ਆ ਉਹ, ਤੇ ਫੇਰ ਆਪਾਂ ਨੂੰ ਕਿਹੜਾ ਅੱਗੇ ਅੱਗੇ ਨੂੰ ਫੇਰ ਡਰ ਖੜਾ, ਹੈਨਾ?
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਔਖਾ ਜੀ, ਬਿਲਕੁਲ ਜੀ।
ਸੋ ਮੰਡੀ ਅਹਿਮਦਗੜ੍ਹ ਦੇ ਵਿੱਚ ਦੇਖੋ, ਪਾਣੀ ਦੀ ਸਮੱਸਿਆ, ਟੁੱਟੀਆਂ ਹੋਈਆਂ ਸੜਕਾਂ ਦੀ ਸਾਨੂੰ ਸਮੱਸਿਆ, ਹੁਣ ਆਹ ਨਵੀਂ ਸਮੱਸਿਆ ਜਿਹੜੀ ਹੈਗੀ ਆ, ਸਾਡਾ ਸਮਾਨ ਚੋਰੀ ਹੋਣ ਲੱਗ ਗਿਆ, ਸਾਡੇ ਘਰਾਂ ਦੇ ਵਿੱਚ ਚੋਰ ਵੜਨ ਲੱਗ ਗਏ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਸੋ ਲੋੜ ਆ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ, ਤਾਂ ਕਿ ਲੋਕ ਨੇ ਜਿਹੜੇ ਸੁਰੱਖਿਅਤ ਮਹਿਸੂਸ ਕਰਨ। ਲੋਕ ਆਪਣੇ ਘਰਾਂ ਦੇ ਵਿੱਚ ਵੀ ਦੁਬਕੇ ਰਹਿੰਦੇ ਨੇ। ਹੁਣ ਮੋਟਰਸਾਈਕਲ ਦਾ ਬੰਦਾ ਆਮ ਹੀ ਜਨਰਲ ਖੜਾ ਦਿੰਦਾ ਹੈਗਾ ਬਾਹਰ, ਦਸ ਵੀਹ ਮਿੰਟ ਅੰਦਰ ਜਾਂਦਾ, ਤਾਂ ਜੇ ਆਪਣਾ ਮੋਟਰਸਾਈਕਲ ਇਸ ਤਰ੍ਹਾਂ ਚੋਰੀ ਹੋਣ ਲੱਗੇ ਤਾਂ ਅੱਗੇ ਕਾਰਾਂ ਚੋਰੀ ਕਰਨਗੇ ਤੇ ਅੱਗੇ ਦੀ ਅੱਗੇ ਆਪਣਾ ਹੋਰ ਕਾਫੀ ਇਸ ਤਰ੍ਹਾਂ ਨੁਕਸਾਨ ਕਰਨਗੇ, ਤੇ ਫਿਰ ਆਪਾਂ ਨੂੰ ਤਾਂ ਸ਼ਹਿਰ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਊਗਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਊਗਾ ਜੀ।
ਹਾਂ ਹਾਂ ਤੇ ਕੀ ਮੰਗ ਕਰਦੇ ਹੋ ਤੁਸੀਂ?
ਬਸ ਮੰਗ ਇਹੀ ਕਰਦੇ ਹਾਂ, ਪ੍ਰਸ਼ਾਸਨ ਥੋੜ੍ਹਾ ਜਿਹਾ ਧਿਆਨ ਦੇਵੇ ਤੇ ਜਿਹੜੀਆਂ ਚੋਰੀਆਂ ਦਾ ਉਹਨਾਂ ਨੂੰ ਠੰਡ ਪਵੇ।
ਹਾਂ ਹੂੰ ਸੋ ਜਿਹੜਾ ਹੈਗਾ ਲੋਕ ਮੰਗ ਕਰ ਰਹੇ ਨੇ, ਪਰ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਹੈਗਾ, ਪੁਲਿਸ ਪ੍ਰਸ਼ਾਸਨ ਕਿੰਨਾ ਕੁ ਸੁਹਿਰਦ ਹੈ ਇਸ ਕੰਮ ਵਾਸਤੇ, ਕੀ ਲੋਕਾਂ ਦੀ ਕੋਈ ਫਰਿਆਦ ਸੁਣੀ ਜਾਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿਸ ਤਰ੍ਹਾਂ ਵੀ ਸਾਨੂੰ ਪਤਾ ਲੱਗਿਆ, ਅਸੀਂ ਵੀਡੀਓ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਸੋ ਵੀਡੀਓ ਦੇਖਣ ਲਈ ਧੰਨਵਾਦ, ਸ਼ੁਕਰੀਆ ਬਹੁਤ ਬਹੁਤ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗ ਜਾਵੇ। ਆਪਣੇ ਘਰ ਦੇ ਬਾਹਰ ਆਪਣੇ ਮੋਟਰਸਾਈਕਲ ਵਗੈਰਾ, ਬਾਈਕ ਵਗੈਰਾ ਬਹੁਤ ਧਿਆਨ ਦੇ ਨਾਲ ਖੜਾਓ। ਜੇ ਐਮਰਜੈਂਸੀ 'ਚ ਜਾਂ ਤਾਂ ਅੰਦਰ ਹੀ ਖੜਾ ਲਓ ਤੇ ਬਾਹਰ ਨਾ ਹੀ ਖੜਾਓ।
ਬਿਲਕੁਲ ਜੀ, ਬਾਹਰ ਤਾਂ ਖੜਾ ਦੇਣਾ ਚਾਹੀਦਾ।
ਸੋ ਇਹ ਜ਼ਰੂਰੀ ਆ। ਸੋ ਬਹੁਤ ਸ਼ੁਕਰੀਆ ਤੁਹਾਡਾ ਵੀਡੀਓ ਦੇਖਣ ਲਈ, thank you so much ਜੀ।